ਬਾਬੇ ਏਰੀਏ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਆ ਜੌਲਾਂ ਵਾਲੇ ਬਾਬੇ ਹੁਣ ਵੀ ਹੈਗੇ ਆ। ਉਹਨਾਂ ਦੇ ਵੱਡੇ ਮਹਾਂਪੁਰਖ ਹੋਏ ਬਾਬਾ ਗਿਆਨ ਸਿੰਘ ਜੀ। ਉਹ ਆਪਣਾ ਜਥਾ ਲੈ ਕੇ, ਜਿੱਦਾਂ ਦਲ ਪੰਥ ਇੱਥੇ ਉਤਰਿਆ, ਐਵੇਂ ਆਪਣਾ ਜਥਾ ਲੈ ਕੇ ਕਸ਼ਮੀਰ 'ਚ ਗਏ ਕਥਾ ਕਰਨ। ਉਹ ਜਦੋਂ ਕਸ਼ਮੀਰ 'ਚ ਉਹਨਾਂ ਕਥਾ ਰਹਿਣਾ ਸੀ ਕੋਈ ਦੋ ਚਾਰ ਦਿਨ, ਤੇ ਉਹ ਬਾਬਾ ਜੀ ਸਜੇ ਹੋਏ, ਉਹ ਕੋਈ ਲੋਕੀ ਆਉਣ, ਸੰਗਤਾਂ ਆਇਆ ਕਰਨ। ਇੱਕ ਚਾਹ ਦੀ ਦੁਕਾਨ ਸੀ ਨਿੱਕੀ ਜੀ ਟਪਰੀ ਜਿਹੀ, ਉੱਥੇ ਦੋ ਕੁ ਪਠਾਣ ਬੈਠੇ ਤੇ ਇੱਕ ਉਹਨਾਂ ਚੋਂ ਥੋੜਾ ਵੱਡਾ ਜਾਪਦਾ ਸੀ। ਉਹ ਜਦੋਂ ਕੋਈ ਸਿੱਖ ਲੰਘਿਆ ਕਰੇ ਤੇ ਉਹਦੇ ਵੱਲ ਵੇਖ ਕੇ ਹੱਸਿਆ ਕਰੇ, ਐਵੇਂ ਉਂਗਲ ਵੀ ਕਰਿਆ ਕਰੇ ਵੀ ਉਹ ਸਿੰਘ ਜਾਂਦਾ। ਮਹਾਂਪੁਰਖ ਬਾਬਾ ਗੁਲਜ਼ਾਰ ਸਿੰਘ ਸਾਹਿਬ ਜੀ, ਆਪਣੇ ਦਲਾਂ ਪੰਥਾਂ 'ਚ ਨਾਂ ਦਾ ਨਹੀਂ ਪਤਾ ਬਾਬਾ ਜੀ ਨੂੰ, ਬਾਬਾ ਕੈਰੋਂ ਜੀ ਆਖੀਦਾ ਆ। ਤੇ ਇਸ ਤਰ੍ਹਾਂ ਬਾਬਾ ਕੈਰੋਂ ਜੀ ਜਿਨ੍ਹਾਂ ਨੇ ਬੜੀ, ਮੈਂ ਖੁਦ ਰਾਤ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਅੰਮ੍ਰਿਤ ਵੇਲੇ ਚੱਬੇ ਆਉਣਾ ਤੇ ਬਾਬਾ ਜੀ ਦੇ ਲੰਗਰ 'ਚ ਅਨੇਕਾਂ ਵਾਰੀ ਦਰਸ਼ਨ ਹੋਏ ਆ। ਫਿਰ ਨਮਸਕਾਰ ਇਹਨਾਂ ਦੀ ਸੇਵਾ ਨੂੰ, ਉਹਨਾਂ ਵੀ ਦਰਸ਼ਨ ਹੁਕਮ ਲਾ ਕੇ ਤੁਹਾਡੇ ਚਰਨ ਪਰਸਣ ਦਾ ਮੌਕਾ ਦਿੱਤਾ। ਬਚਨ ਇਹ ਚੱਲਣ ਡਿਆ ਸੀ ਵੀ ਉਹ ਚਾਹ ਦੀ ਦੁਕਾਨ ਤੇ ਇੱਕ ਪਠਾਣ ਬੈਠਾ, ਜਦੋਂ ਉਹਦੇ ਅੱਗੋਂ ਦੀ ਕੋਈ ਸਿੱਖ ਲੰਘਿਆ ਕਰੇ, ਉਹ ਏਦਾਂ ਉਂਗਲ ਵੀ ਕਰਿਆ ਕਰੇ ਤੇ ਹੱਸਿਆ ਵੀ ਕਰੇ, ਕੋਈ ਗੱਲ ਵੀ ਕਰ ਦਿਆ ਕਰੇ। ਦੋ ਚੌਂ ਸਿੱਖਾਂ ਨੂੰ ਜਦੋਂ ਏਦਾਂ ਬੁਰਾ ਲੱਗਾ ਨਾ ਵੀ ਇਹ ਤੇ ਕੰਮ ਮਾੜਾ ਕਰਨ ਡਿਆ, ਉਹਨਾਂ ਆਣ ਕੇ ਬਾਬਾ ਜੀ ਨੂੰ ਦੱਸਿਆ ਵੀ ਬਾਬਾ ਜੀ ਰਾਹ 'ਚ ਦੁਕਾਨ ਤੇ ਇੱਕ ਭਾਊ ਬੈਠਾ, ਉਹ ਜਿਹੜਾ ਵੀ ਲੰਘਦਾ ਨਾਲੇ ਤੇ ਉਂਗਲ ਕਰਦਾ, ਨਾਲੇ ਹੱਸਦਾ, ਐਂ ਜਾਪਦਾ ਜਿਵੇਂ ਮਖੌਲ ਕਰਦਾ ਹੋਵੇ। ਬਾਬਾ ਜੀ ਕਹਿਣ ਲੱਗੇ ਅੱਛਾ ਫੇਰ? ਉਹ ਲਾਗੇ ਕੋਈ ਬੈਠਾ ਸੀ, ਉੱਠ ਕੇ ਦੌੜ ਪਿਆ ਉਹਦੇ ਵੱਲ। ਜਦੋਂ ਜਾ ਕੇ ਉਹਨੂੰ ਪੁੱਛਿਆ, ਹਾਂ ਓਏ ਤੂੰ ਹੁੰਦਾ ਕੌਣ ਏ ਸਾਡੇ ਵੱਲ ਵੇਖ ਕੇ ਹੱਸਣ ਵਾਲਾ, ਸਾਨੂੰ ਹੁੱਜਤਾਂ ਕਰਦਾ? ਉਹ ਫਿਰ ਉੱਠ ਕੇ ਖਲੋ ਗਿਆ। ਉਹ ਪਠਾਨ ਨੇ ਆਖਿਆ, ਤੁਹਾਨੂੰ ਮੈਂ ਨਹੀਂ, ਧਿਆਨ ਨਾਲ ਵੇਖੋ ਸਾਰੀ ਦੁਨੀਆ ਹੁੱਜਤਾਂ ਕਰਨ ਡਈ ਹੈ, ਮੈਂ ਨਹੀਂ ਕਰਨ ਡਿਆ, ਬਰੀਕੀ ਨਾਲ ਵੇਖੋ ਤੁਹਾਨੂੰ ਕਿਹੜਾ ਨਹੀਂ ਮਜ਼ਾਕ ਕਰਨ ਡਿਆ। ਉਹਨਾਂ ਆਖਿਆ ਵੀ ਇਹ ਗੱਲ ਲੜਨ ਵਾਲੀ ਨਹੀਂ ਹੈ, ਗੱਲ ਸਮਝਣ ਵਾਲੀ ਹੈ। ਉਹਨਾਂ ਆਖਿਆ ਲੋਕਾਂ ਦੀ ਛੱਡ, ਤੂੰ ਕਿਉਂ ਹੱਸਦਾ, ਤੂੰ ਦੱਸ। ਉਹਨੇ ਆਖਿਆ, ਕਹਿੰਦਾ ਮੈਂ ਤੁਹਾਡੀਆਂ ਕਰਤੂਤਾਂ ਵੇਖ ਵੇਖ ਹੱਸਣ ਡਿਆ, ਤੁਹਾਡੀਆਂ ਕਰਤੂਤਾਂ ਹੈਗੀਆਂ ਹੀ ਹੱਸਣ ਵਾਲੀਆਂ ਨੇ। ਜਦੋਂ ਹੁਣ ਕਿਸੇ ਬੰਦੇ ਨੂੰ ਇਹ ਗੱਲ ਕਹੀ ਜਾਏ ਵੀ ਤੇਰੀ ਕਰਤੂਤ ਹੀ ਹੱਸਣ ਵਾਲੀ ਆ, ਉਦੋਂ ਬੰਦਾ ਇੱਕ ਵਾਰੀ ਤੇ ਕੱਚਾ ਹੋ ਹੀ ਜਾਂਦਾ ਨਾ। ਉਹ ਸਾਡੇ ਜਿਹੜੇ ਗਏ ਸੀ ਗੁਰਮੁਖ ਪਿਆਰੇ, ਉਹਨਾਂ ਆਖਿਆ ਵੀ ਤੂੰ ਸਾਡੀ ਕਿਹੜੀ ਕਰਤੂਤ ਵੇਖ ਲਈ, ਜਿਹੜੀ ਕਰਤੂਤ ਤੇ ਤੈਨੂੰ ਹਾਸਾ ਆਉਣ ਡਿਆ, ਸਾਨੂੰ ਤੇ ਸਮਝ ਨਹੀਂ ਆਉਣ ਡਈ। ਉਹਨੇ ਆਖਿਆ ਸੱਜਣੋ, ਜਿਹੜੀਆਂ ਤੁਹਾਡੀਆਂ ਅਕਲਾਂ ਸ਼ਕਲਾਂ ਬਹਾਦਰੀਆਂ ਮੈਂ ਅੱਖੀਂ ਵੇਖੀਆਂ, ਉਹ ਤੁਹਾਡੇ 'ਚ ਹੁਣ ਮਾਸਾ ਜਿੰਨੀਆਂ ਰੜਕਣ ਵੀ ਨਹੀਂ ਡਈਆਂ, ਦਿਖਣੀਆਂ ਤੇ ਬੜੀ ਦੂਰ ਰਹਿ ਗਈਆਂ। ਉਹਨਾਂ ਨੇ ਫਿਰ ਪੁੱਛਿਆ ਵੀ ਤੂੰ ਕੀ ਵੇਖਿਆ ਸੀ ਤੇ ਹੁਣ ਤੈਨੂੰ ਕੀ ਨਹੀਂ ਦਿਖਿਆ? ਉਹਨੇ ਆਖਿਆ ਮੈਂ ਉਹ ਜਰਨੈਲ ਵੇਖੇ ਸੀ ਜਿਨ੍ਹਾਂ ਦੇ ਨਾਂ ਲੈਂਦਿਆਂ ਸੰਘ ਸੁੱਕਦੇ ਸੀ, ਉਹ ਬੰਦੇ ਮੈਂ ਵੇਖੇ। ਤੁਹਾਡੇ ਵੱਡਿਆਂ ਦੇ ਗਲ ਬਾਣੇ ਸੀ, ਗਾਤਰੇ ਸ੍ਰੀ ਸਾਹਿਬਾਂ ਸਨ, ਹੱਥ ਵਿੱਚ ਨੇਜੇ ਸਨ, ਯੋਧੇ ਸਨ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਨਾ ਕਿਸੇ ਨੂੰ ਡਰਾਉਂਦੇ ਹੀ ਤੇ ਨਾ ਕਿਸੇ ਤੋਂ ਡਰਦੇ ਹੀ। ਤੁਹਾਡੇ ਵੱਡਿਆਂ ਦੀ ਆਹ ਕਰਤੂਤ ਸੀ ਤੇ ਨਾ ਤੁਹਾਡੇ ਗਾਤਰੇ ਕਿਰਪਾਨਾਂ ਰਹੀਆਂ।
ਨਾ ਤੁਹਾਡੇ ਚਿਹਰੇ ਤੇ ਪੱਗਾਂ ਵੱਡਿਆਂ ਨਾਲ ਮਿਲੀਆਂ, ਨਾ ਤੁਹਾਨੂੰ ਤੇ ਬਾਣਾ ਰਿਹਾ, ਉਤੋਂ ਫਿਰ ਤੁਸੀਂ ਢੋਲਕੀ ਚਿਮਟੇ ਵਜਾ ਕੇ ਲਾਲਾ ਲਾਲਾ ਕਰਨ ਡਏ ਹੋ, ਹਾਸਾ ਨਹੀਂ ਆਉਂਦਾ ਇਹਨਾਂ ਗੱਲਾਂ ਤੇ? ਜਿਨ੍ਹਾਂ ਹੱਥਾਂ ਨੇ ਜੰਗ ਦੇ ਮੈਦਾਨ ਵਿੱਚ ਲੋਕਾਂ ਦੇ ਹੱਥ ਖੜੇ ਕਰਾਏ ਹੋਣ ਤੇ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਅਸੀਂ ਇਹ ਮਹਾਨ ਵਿਰਸੇ ਦੇ ਵਾਰਸ ਹਾਂ, ਹਾਸਾ ਤੇ ਆਉਂਦਾ ਹੀ ਆ ਨਾ ਫਿਰ। ਇਹ ਨਿਕੰਮੇ ਹੋ ਗਏ। ਉਹਨੇ ਖਿੱਚ ਕੇ ਪੁੱਛਿਆ ਵੀ ਤੂੰ ਗੱਲ ਕਿਹਦੀ ਕਰਦਾ, ਕਿਹੜਾ ਤੂੰ ਵੇਖ ਲਿਆ? ਜਿਹਦੇ ਹੱਥ 'ਚ ਕਿਰਪਾਨ ਸੀ, ਜਿਹਦੇ ਬਾਣਾ ਸੀ, ਜਿਹੜਾ ਯੋਧਾ ਸੀ, ਕਿਹੜਾ ਵੇਖ ਲਿਆ ਤੂੰ? ਉਹਨੇ ਪਠਾਨ ਨੇ ਆਖਿਆ, ਮੈਂ ਤੁਹਾਡੇ ਚੋਂ hari singh nalwa ਵੇਖਿਆ। ਉਹ ਪਠਾਨ ਨੇ ਆਹ ਜਵਾਬ ਦਿੱਤਾ। ਤੇ ਜਿਹੜੇ ਉਹਦੇ ਨਾਲ ਤੂੰ ਤੜਾਕ ਕਰਨ ਡਏ ਸੀ, ਐ ਠੰਡੇ ਹੋ ਕੇ ਚੁੱਪ ਕਰਕੇ ਮੁੜ ਪਏ। ਉਹਨਾਂ ਆਣ ਕੇ ਬਾਬੇ ਗਿਆਨ ਸਿੰਘ ਨੂੰ ਦੱਸਿਆ, ਬਾਬਾ ਜੀ ਸਾਨੂੰ ਤਾਂ ਲੱਗਦਾ ਸੀ ਐਵੇਂ ਪੰਗੇ ਲੈਣ ਡਿਆ, ਤੇ ਪਰ ਉਹ ਬੰਦੇ ਨੇ ਗੱਲ ਬੜੀ ਟਿਕਾਣੇ ਦੀ ਕੀਤੀ ਆ। ਬਾਬਾ ਗਿਆਨ ਸਿੰਘ ਜੀ ਕਹਿੰਦੇ ਵੀ ਕਹਿੰਦਾ ਕੀ ਆ? ਉਹਨਾਂ ਆਖਿਆ ਜੀ ਉਹ ਤੇ ਕਹਿੰਦਾ ਵੀ ਮੈਂ hari singh nalwa ਵੇਖਿਆ ਵਾ, ਵੀ ਮੈਂ ਉਹਨਾਂ ਨੂੰ ਵੇਖਿਆ ਤੇ ਤੁਹਾਨੂੰ ਵੇਖਿਆ, ਤੁਹਾਡੇ ਤੇ ਗਾਤਰੇ ਕਿਰਪਾਨਾਂ ਨਹੀਂ ਰਹਿ ਗਈਆਂ, ਉਹਦਾ ਨਾਂ ਲਿਆ ਵੀ ਵੈਰੀਆਂ ਦੇ ਸੰਘ ਸੁੱਕਦੇ ਸੀ। ਬਾਬਾ ਗਿਆਨ ਸਿੰਘ ਜੀ ਕਹਿੰਦੇ ਜਾਓ ਫਿਰ ਉਹਨੂੰ ਫੜ ਕੇ ਲਿਆਓ, ਉਹਨੂੰ ਲੈ ਕੇ ਆਓ ਸਤਿਕਾਰ ਨਾਲ। ਜਦੋਂ ਉਹਨੂੰ ਲਿਆਂਦਾ, ਬਾਬਾ ਜੀ ਨੇ ਬੜੇ ਪ੍ਰੇਮ ਨਾਲ ਕੋਲ ਬਿਠਾਇਆ। ਫਿਰ ਬਾਬਾ ਗਿਆਨ ਸਿੰਘ ਜੀ ਨੇ ਪੁੱਛਿਆ ਵੀ ਸੁਣਾ ਬਈ, ਤੂੰ hari singh nalwa ਕਿੱਦਾਂ ਵੇਖ ਲਿਆ? ਉਹਨੇ ਆਖਿਆ, ਕਹਿੰਦਾ ਬਾਬਾ ਜੀ ਮੈਂ ਵੇਖਿਆ ਹੀ ਨਹੀਂ, ਉਹਦੇ ਜਲਵੇ ਵੇਖੇ ਆ, ਕੱਲੀ ਸ਼ਕਲ ਹੀ ਨਹੀਂ ਵੇਖੀ। ਮੈਨੂੰ ਪਤਾ ਸੀ ਵੀ ਜੇ ਉਹੋ ਜਿਹਾ ਕੋਈ ਦੁਬਾਰੇ ਜੰਮ ਪਿਆ ਨਾ, ਤਿੱਬਤ, ਈਰਾਨ, ਮੁਲਤਾਨ ਇਹ ਤੇ ਫੇਰ ਉਰੇ ਰਹਿ ਜਾਣੇ, ਕਿਤੇ ਦੂਰ ਦਰੇਡੇ ਦਾ ਏਰੀਆ ਹੋਇਆ ਉਹ ਵੀ ਨੱਪ ਲੈਣਾ। ਯਾਨੀ ਐਦਾਂ ਦਾ ਖੌਫ ਸੀ hari singh nalwa ਦਾ। ਬਾਬੇ ਗਿਆਨ ਸਿੰਘ ਨੇ ਆਖਿਆ ਵੀ ਤੂੰ ਕੀ ਵੇਖਿਆ, ਤੂੰ ਦੱਸ। ਉਹ ਕਹਿੰਦਾ ਬਾਬਾ ਜੀ ਪੰਜਾਬ ਦੀ ਇਸ ਭਾਰਤ ਦੀ ਧਰਤੀ ਉੱਤੇ ਰਾਜ ਜਿਸ ਰਾਜੇ ਦਾ ਹੋਇਆ, ਸਿੱਕਾ ਸਿਰਫ ਉਹਦੇ ਨਾਂ ਦਾ ਤੁਰਿਆ, ਦੂਜੇ ਰਾਜੇ ਦੇ ਨਾਂ ਦਾ ਤੇ ਸਿੱਕਾ ਚੱਲਣ ਦਾ ਸਵਾਲ ਨਹੀਂ ਬਣਦਾ। ਪਰ maharaja ranjit singh ਦਾ ਰਾਜ ਹੋਇਆ, ਉਹਦੇ ਰਾਜ ਦੇ ਵਿੱਚ ਕਸ਼ਮੀਰ ਦੀ ਧਰਤੀ ਤੇ hari singh nalwa ਦੇ ਨਾਂ ਦੇ ਸਿੱਕੇ ਚੱਲੇ ਆ ਮਹਾਰਾਜੇ ਦੇ ਰਾਜ ਵਿੱਚ। ਯਾਨੀ ਐਦਾਂ ਦੀ ਉਹਦੀ ਜੁਰਤ ਸੀ। ਉਹ ਪਠਾਨ ਕਹਿੰਦਾ ਵੀ ਅਸੀਂ ਪੰਜ ਸੌ ਪਠਾਨ ਦੀ ਯੂਨਿਟ ਸਾਂ, ਪੰਜ ਸੌ ਬੰਦੇ, ਅਸੀਂ ਸਾਰਿਆਂ ਸਲਾਹ ਕੀਤੀ ਇਸ ਵਾਰੀ ਨਲੂਏ ਨੂੰ ਪੈਸੇ ਨਹੀਂ ਦੇਣੇ, ਇਹਦੇ ਹੱਥ ਹੀ ਧੋਣੇ ਆ, ਗਲੋਂ ਹੀ ਲਾਉਣਾ ਆ, ਕੰਮ ਹੀ ਨਿਬੇੜਨਾ ਆ। ਉਹਨਾਂ ਪੰਜ ਸੌ ਬੰਦਿਆਂ ਸਲਾਹ ਕੀਤੀ ਵੀ ਨਲੂਏ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੋਤਿਆਂ ਤੇ ਕੱਲਾ ਆ ਤੇ ਆਣ ਕੇ ਪੈਸੇ ਲੈ ਕੇ ਜਾ, ਅਸੀਂ ਪੈਸੇ ਦੇਣ ਨਹੀਂ ਆਉਣਾ, ਜੇ ਪਿਓ ਦਾ ਤੇ ਕੱਲਾ ਆਣ ਕੇ ਲੈ ਜੀ। ਉਹ ਚਿੱਠੀ ਆ ਗਈ ਨਲੂਏ ਤੱਕ। ਜਦੋਂ ਨਲੂਆ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ, ਉਹ ਫਿਰ ਸੱਜ ਧੱਜ ਕੇ ਉਹ ਪਠਾਨ ਦੱਸਦਾ, ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ ਪੰਜ ਸੌ ਬੰਦਿਆਂ ਦੇ ਸਾਹਮਣੇ ਕਰ ਲਏ ਉਹਨੇ ਇਕੱਠੇ, ਉਹਨਾਂ ਆਖਿਆ, ਨਲਵਾ ਜੀ, ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ? ਨਲਵੇ ਸਰਦਾਰ ਨੇ ਆਖਿਆ, ਹਾਂ, ਸੋਚ ਸਮਝ ਕੇ ਹੀ ਆਇਆ। ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? hari singh nalwa ਕਹਿੰਦਾ, ਪੈਸੇ ਲੈਣ ਹੀ ਆਇਆ। ਉਹਨਾਂ ਆਖਿਆ, ਫਿਰ ਅਸੀਂ ਤੇ ਪੈਸੇ ਦੇਣੇ ਨਹੀਂ। ਨਲੂਆ ਕਹਿੰਦਾ, ਮੈਂ ਪੈਸਿਆਂ ਦੇ ਲਾਲਚ 'ਚ ਵੀ ਨਹੀਂ ਆਇਆ। ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ। ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੋਤਿਆਂ ਦੇ ਕੱਲਾ ਆ, ਮੈਂ ਤਾਂ ਆਇਆ ਵਾਂ। ਆ ਵੇਖ ਲਓ, ਕੱਲਾ ਹੀ ਆਇਆ, ਤੁਹਾਡੇ ਪੈਸਿਆਂ ਤੇ ਬੈਠਾ ਮੈਂ। ਉਹਨੇ ਆਖਿਆ, ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ ਪੰਜ ਸੌ ਵਿੱਚੋਂ ਜੇ ਕੋਈ ਪਿਓ ਦਾ ਪੋਤਿਆਂ ਤੇ ਮੇਰੇ ਗਲ ਪਵੇ। ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਊ। ਉਹ ਪੰਜ ਸੌ ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਹੀ ਬੰਦਾ ਕਵੇ ਵੀ ਆ ਜਾਓ ਮੇਰੇ ਕੋਈ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲੂਆ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ। ਉਹ ਉਹ ਪਠਾਨ ਦੱਸਦਾ, ਉਹ ਕਹਿੰਦਾ, ਬਾਬਾ ਜੀ, ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਚੋਂ ਕੋਈ ਪਿਓ ਦਾ ਤੇ ਮੇਰੇ ਗਲ ਪਵੇ। ਕਹਿੰਦੇ ਸਾਰੇ ਸੁੰਨ ਹੋ ਗਏ। ਨਲਵੇ ਨੇ ਆਖਿਆ, ਮੈਂ ਦੂਜੀ ਵਾਰੀ ਦੇਣੀ ਆ, ਦੂਜੀ ਵਾਰ ਦਾ ਮੌਕਾ ਆ, ਵੇਖ ਲਓ ਜਿੰਨੇ ਬਾਹਾਂ ਜੋੜੀਆਂ ਜੋੜੋ ਮੇਰੇ ਦੇ ਨਾਲ, ਮੁੜ ਕੇ ਨਾ ਆਖਿਓ ਵੀ ਨਲੂਆ ਮਾਰ ਕੇ ਤੁਰ ਗਿਆ। ਕਹਿਣ ਲੱਗੇ ਜੀ ਇਹ ਇੱਕ ਦੂਜੇ ਦੇ ਮੂੰਹ ਵੱਲ ਵੀ ਉਹ ਗਾਂਹ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ, ਅੱਗੇ ਨਿਰੀ ਮੌਤ, ਨਲੂਆ ਨਹੀਂ ਮੌਤ ਹੀ ਖਲੋਤੀ ਸੀ। ਹਾਰ ਕੇ ਨਲਵੇ ਨੇ ਆਖਿਆ, ਮੈਂ ਤਿੰਨ ਵਾਰੀਆਂ ਦੇਣੀਆਂ ਸੀ, ਦੇਤੀਆਂ ਨੇ, ਜੇ ਹੁਣ ਮੇਰੇ ਗਲ ਨਾ ਪਏ ਤਾਂ ਮੈਂ ਫਿਰ ਸਾਰੇ ਹੀ ਵੱਢ ਦਾਂਗਾ, ਜਾਣਾ ਤੇ ਮੈਂ ਉਦਾਂ ਨਹੀਂਗਾ, ਤੇ ਤੁਸੀਂ ਮੈਨੂੰ ਵੰਗਾਰ ਕੇ ਸੱਦਿਆ, ਮੈਂ ਉਦਾਂ ਹੀ ਹੈਲੋ ਕਰਕੇ ਤੁਰ ਜਾ, ਫਿਰ ਇਹ ਕੋਈ ਸੂਰਮੇ ਵਾਲੀ ਗੱਲ ਹੋਈ? ਬਈ ਸੁੱਕਾ ਤੇ ਨਹੀਂ ਮੈਂ ਜਾਣਾ, ਜਾਂ ਮੇਰੇ ਗਲ ਪਾਓ ਤੇ ਜਾਂ ਫਿਰ ਮੈਂ ਪੈ ਜਾਣਾ ਜੇ। ਆਖਰੀ ਵਾਰ ਕਹਿੰਦੇ ਉਹਦੇ ਮੂੰਹ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਦੇਰ ਸੀ, ਅਸੀਂ ਪੰਜ ਸੌ ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਤੇ। ਬਈ ਸਾਡੇ ਪੰਜ ਸੌ ਬੰਦੇ 'ਚੋਂ ਇੱਕ 'ਚ ਵੀ ਜੁਰਤ ਨਹੀਂ ਪੈਣ ਡਈ ਉਹਦੇ ਗਲ ਪੈ ਜਾਈਏ। ਕੱਲਾ ਸਰਦਾਰ, ਉਹਦਾ ਚਿਹਰਾ ਭਖਦਾ ਸੀ, ਬੁਰਜ ਵਰਗਾ ਉਹਦਾ ਸਰੀਰ ਸੀ, ਸੋਹਣੀ ਉਹਦੀ ਪੱਗ ਸੀ, ਗਾਤਰੇ ਉਹਦੇ ਖੰਡਾ ਸੀ, ਗੱਜ ਚੌੜਾ ਸੀਨਾ ਸੀ, ਕੁੰਦਰ ਵਰਗਾ ਸਰੀਰ ਸੀ, ਸੰਜੋਵਾਂ ਬਖਤਰ ਪਏ ਸੀ। ਰੋਬ ਨਾਲ ਸਰਦਾਰ ਜਦੋਂ ਖਲੋਤਾ, ਉਹ ਕਹਿੰਦੇ ਗਲ ਪੈਣਾ ਦੇ ਦੂਰ ਹੀ, ਮੂੰਹ ਵੱਲ ਵੇਖ ਕੇ ਅੱਖਾਂ 'ਚ ਅੱਖਾਂ ਵੀ ਨਹੀਂ ਪੈਂਦੀਆਂ, ਐਡਾ ਰੋਬ ਸੀ ਉਹ ਸਰਦਾਰ ਦਾ। ਕਹਿੰਦੇ ਅਸੀਂ ਗਲ ਕੀ ਪੈਣਾ ਸੀ, ਹਥਿਆਰ ਉਹਦੇ ਪੈਰ ਹੀ ਰੱਖਤੇ। ਉਹ ਆਂਦਾ, ਐ ਨਹੀਂ ਮੈਂ ਮੰਨਦਾ, ਹਥਿਆਰ ਰੱਖਦੇ ਨੇ ਰੱਖਦੇ ਨੇ, ਏਦਾਂ ਨਹੀਂ। ਜਿਹੜੇ ਬੰਦੇ ਨੂੰ ਆਪਣੀ ਜਾਨ ਪਿਆਰੀ ਆ ਮੇਰੇ ਸਾਹਮਣੇ ਆਵੇ, ਨੱਕ ਦੇ ਨਾਲ ਲੀਕਾਂ ਕੱਢੇ, ਜਿਹੜਾ ਤੇ ਲੀਕਾਂ ਕੱਢ ਜਾਂਦਾ ਉਹ ਹੋ ਜੇ ਇੱਧਰ, ਬਾਕੀ ਮੇਰੇ ਸਾਹਮਣੇ ਹੀ ਰਹੋ, ਜਿਹਨੇ ਗਲ ਪੈਣਾ ਹਿੱਕ 'ਚ ਵੱਜੇ। ਉਹ ਪਠਾਨ ਕਹਿੰਦਾ, ਉਹਨਾਂ ਲੀਕਾਂ ਕੱਢਣ ਵਾਲਿਆਂ 'ਚ ਮੈਂ ਵੀ ਸੀ, ਵੀ ਮੈਂ ਕਿੱਥੇ ਤੁਹਾਡੇ ਅੱਗੇ ਲੀਕਾਂ ਕੱਢਣ ਡਿਆ ਤੇ ਅੱਜ ਤੁਹਾਡੇ ਤੇ ਹਾਸਾ ਹੀ ਆਉਣ ਡਿਆ ਨਾ, ਆ ਤੁਹਾਡੀਆਂ ਸ਼ਕਲਾਂ ਤੇ ਤੁਹਾਡੇ ਰੰਗ ਢੰਗ ਕੀ ਰਹਿ ਗਏ ਨੇ।
ਉਹ ਸਰਦਾਰ ਦੇ ਚਿਹਰੇ ਨੂੰ ਵੇਖ ਕੇ ਅੱਖਾਂ 'ਚ ਅੱਖਾਂ ਨਹੀਂ ਪੈਂਦੀਆਂ, ਤੇ ਤੁਸੀਂ ਤੇ ਆਪ ਚੋਰੀ ਲੁਕ ਲੁਕ ਕੇ ਲੱਗਣ ਡਏ ਜੇ। ਉਹ ਕਹਿੰਦਾ ਇਹਨਾਂ ਗੱਲਾਂ ਦਾ ਹਾਸਾ। ਹੁਣ ਤੁਸੀਂ ਦੱਸੋ ਵੀ ਇਹ ਗੱਲ ਝੂਠ ਹੈ ਕਿ ਸੱਚ? ਕਿਤੇ ਪੁਰਾਣੇ ਯੋਧਿਆਂ ਦਾ ਇਤਿਹਾਸ ਪੜ੍ਹੋ, ਦਰਸ਼ਨ ਹੁੰਦੇ ਆ ਨਾ, ਸ਼ਸਤਰਧਾਰੀ ਫੌਜਾਂ ਤਿਆਰ ਬਰ ਤਿਆਰ, ਵਾਕਈ ਸਾਡੇ ਗਾਤਰੇ 'ਚੋਂ ਕਿਰਪਾਨਾਂ ਨਿਕਲਦੀਆਂ ਜਾਣ ਡਈਆਂ। khalsa ਜੀ, ਫਿਰ ਹੋਰ ਕਮਾਲ ਦੀ ਗੱਲ, ਅੰਮ੍ਰਿਤਸਰੋਂ ਕੋਈ ਪੰਦਰਾਂ ਸੌ ਦੀ ਕਿਰਪਾਨ ਲੈ ਆਵੇ, ਕਹਿੰਦੇ ਹਾਏ ਇੰਨੀ ਮਹਿੰਗੀ, ਉਹ ਇਹ ਤਾਂ ਲੱਖਾਂ ਦੇ ਵੀ ਮਿਲ ਜਾਣ ਤੇ ਸਸਤੇ ਆ। ਕਿਉਂਕਿ khalsa ਜੀ ਤੁਸੀਂ ਸੁਣਿਆ ਵੀ ਮਹਾਰਾਜ ਨੇ ਕਾਲੇ ਖਾਨ ਦੇ ਖੰਡਾ ਮਾਰਿਆ, ਕਾਠੀ ਤੱਕ ਵੱਢਿਆ ਛੇਵੇਂ ਪਾਤਸ਼ਾਹ ਨੇ। ਉਹ ਮਹਾਰਾਜ ਜੀ ਦੀਆਂ ਬਾਹਾਂ ਦਾ ਬਲ ਤੇ ਕੋਈ ਅੰਤ ਨਹੀਂ, ਪਰ ਜਿਹੜਾ ਖੰਡਾ ਮਾਰਿਆ ਖੰਡੇ ਦੇ ਪੱਲੇ ਵੀ ਤੇ ਕੁਝ ਸੀ ਨਾ, ਲੋਹਾ ਕੁਝ ਤੇ ਕਾਬਲ ਸੀ ਨਾ, ਜਿਹੜਾ ਬੰਦੇ ਸਮੇਤ ਬਖਤਰ ਵੱਢ ਗਿਆ। ਯਾਨੀ ਇਹੋ ਇਹੋ ਜਿਹੇ ਸ਼ਸਤਰ ਜੰਗਾਂ 'ਚ ਚੱਲਣ ਵਾਲੇ ਆਪਾਂ ਨੂੰ ਸਵਾਦ ਨਾਲ ਦਰਸ਼ਨ ਵੀ ਨਹੀਂ ਹੋਏ ਅਜੇ, ਤੇ ਜਿਨ੍ਹਾਂ ਨੂੰ ਅਸੀਂ ਮੰਨਦੇ ਆ ਇਹ ਤੇ ਟੁੱਟ ਜਾਂਦੀਆਂ ਦੋ ਚੌਂ ਵਾਰਾਂ 'ਚ। ਉਹ ਜਿਹੜੀ ਦੁਕਾਨ ਤੋਂ ਮਿਲਦੀ ਉਹ ਸਵਾਦ ਨਾਲ ਨਾਰੀਅਲ ਨਾ ਵੱਢੇ, ਬੰਦਾ ਉਹਨੇ ਕੀ ਵੱਢਣਾ? ਫਿਰ ਇਹੋ ਜਿਹੇ ਹਾਲ ਬਣੇ ਹੋਏ। ਪਰ ਇਹਨਾਂ ਚੀਜ਼ਾਂ ਦਾ ਭੁਲੇਖਾ ਦੁਨੀਆ ਦੇ ਮਨ 'ਚ ਨਾ ਪਵੇ, ਤਾਂਹੀਓ ਤੇ ਪੰਥ khalsa ਚੱਕਰਵਰਤੀ ਆ, ਤਾਂਹੀਓ ਤੇ ਸ਼ਸਤਰ ਬਸਤਰ ਦੇ ਦਰਸ਼ਨ ਕਰਾਏ ਜਾਂਦੇ ਆ। ਹੋਰ ਨਿਹੰਗ ਸਿੰਘਾਂ ਦਾ ਚੱਕਰਵਰਤੀ ਹੋਣਾ ਮੇਲੇ ਮਨਾਉਣ ਤੱਕ ਦੀ ਗੱਲ ਨਹੀਂ, ਇਹ ਪੰਥ ਦਾ ਸੀਨੇ ਬਸੀਨੇ ਪ੍ਰਚਾਰ ਹੈ। ਭਈ ਲੋਹ ਲੰਗਰ ਉਵੇਂ ਤਪਦਾ ਸੀ, ਅੱਜ ਵੀ ਉਵੇਂ ਤਪਦਾ। ਦੇਗ ਦੇਗ ਵਰਤਦੀ ਸੀ, ਅੱਜ ਵੀ ਉਵੇਂ ਵਰਤਦੀ ਹੈ। ਦਰਬਾਰ ਸਜਦੇ ਸੀ, ਅੱਜ ਵੀ ਸਜਦੇ ਨੇ। ਬੇਅੰਤ ਬਾਣੀਆਂ ਦੇ ਜਾਪ ਹੁੰਦੇ ਸੀ, ਅੱਜ ਵੀ ਹੁੰਦੀਆਂ ਨੇ। ਇਸੇ ਤਰੀਕੇ ਨਾਲ ਮਹੱਲੇ ਖੇਡੇ ਜਾਂਦੇ ਸੀ, ਅੱਜ ਵੀ ਖੇਡੇ ਜਾਂਦੇ ਨੇ। ਉਦੋਂ ਵੀ ਨਿਸ਼ਾਨ ਤੇ ਨਗਾਰਿਆਂ ਦੀ ਤਾਪਿਆਂ 'ਚ ਬੁੱਢੇ ਦਲ ਨੇ ਕਈ ਮੋਰਚੇ ਜਿੱਤੇ, ਤਰਨੇ ਦਲ ਨੇ ਕਈ ਜੰਗਾਂ ਜਿੱਤੀਆਂ। ਅੱਜ ਉਹੀ ਨਿਸ਼ਾਨ ਨਗਾਰੇ ਦੀ ਕਮਾਨ ਥੱਲੇ ਦਲ khalsa ਮਹੱਲਾ ਖੇਡਦਾ, ਬਦਲਿਆ ਕੱਖ ਵੀ ਨਹੀਂ। ਇਹ ਬਾਜਾਂ ਵਾਲੇ ਪੰਥ ਦੇ ਖਾਲਸੇ ਦੀ ਵਡਿਆਈ ਹੈ।